ਸਾਹਿਬ ਨੇ ਉਹਨਾਂ ਨੇ ਜਨੇਊ ਦਾ ਜ਼ਿਕਰ ਨਹੀਂ ਕੀਤਾ, ਉਹਨਾਂ ਦੀ ਰਚਨਾ ਤੇ ਹਿੰਦੂਇਜ਼ਮ ਦਾ ਕੋਈ ਜ਼ਿਆਦਾ ਜ਼ਿਕਰ ਨਹੀਂ। ਉਹ ਇਸਲਾਮਿਕ ਸ਼ਰ੍ਹਾ ਦੀ ਕਾਫੀ ਗੱਲ ਕਰ ਜਾਂਦੇ ਆ। ਉਹਨਾਂ ਦਾ ਇੱਕ ਸ਼ਲੋਕ ਹੈ, ਉਹ ਸ਼ਲੋਕ ਹੈ ਕਿ ਕੰਨ ਮੁਸੱਲਾ, ਹਾਲਾਂਕਿ ਨਮਾਜ਼ੀ ਵਾਸਤੇ ਮੁਸੱਲਾ ਹੋਣਾ ਅਤ ਜ਼ਰੂਰੀ ਹੈ, ਕਿਉਂਕਿ ਉਹਦੇ ਉੱਤੇ ਉਹ ਬੈਠ ਕੇ ਨਮਾਜ਼ ਅਦਾ ਕਰਦਾ, ਸਜਦੇ ਜਾਂਦਾ। ਸੂਫ ਗਲ, ਵੈਸੇ ਸੂਫ ਲਫ਼ਜ਼ ਦਾ ਅਰਥ ਹੁੰਦਾ ਚੋਗਾ, ਚੋਲਾ ਜਿਹਨੂੰ ਕਹਿੰਦੇ ਆ, ਕਾਲਾ ਚੋਲਾ। ਇਸੇ ਸੂਫ ਸ਼ਬਦ ਤੋਂ ਕਿਹਾ ਜਾਂਦਾ ਸੂਫੀ ਸ਼ਬਦ ਬਣਿਆ ਹੈ। ਮੋਢੇ ਤੇ ਮੁਸੱਲਾ ਹੈ, ਫਕੀਰਾਂ ਵਾਲਾ ਕਾਲਾ ਚੋਲਾ ਪਾਇਆ। ਮਹਾਰਾਜ ਬਾਬਾ ਫਰੀਦ ਸਾਹਿਬ ਕਹਿੰਦੇ ਦਿਲ ਕਾਤੀ ਚਿੰਨ੍ਹ ਹੈ, ਮੁਸੱਲਾ ਵੀ ਪਤਾ ਲੱਗੇਗਾ ਨਮਾਜ਼ੀ ਹੈ ਜੀ, ਤਾਂ ਨੇ ਹਰ ਥਾਂ ਤੇ ਮੁਸੱਲਾ ਮੋਢੇ ਤੇ ਰੱਖਦਾ। ਇਹਦੇ ਗਲ ਵਿੱਚ ਫਕੀਰਾਂ ਵਾਲਾ ਚੋਲਾ ਹੈ, ਪਰ ਮਹਾਰਾਜ ਕਹਿੰਦੇ ਦਿਲ ਕਾਤੀ, ਇਹਦੇ ਦਿਲ ਵਿੱਚ ਸਿਰਫ ਬੁਰਿਆਈਆਂ ਦੀਆਂ ਕੈਂਚੀਆਂ ਚੱਲਦੀਆਂ ਨੇ। ਕਿਸੇ ਬੰਦੇ ਨੂੰ ਨੀਵਾਂ ਕਿਵੇਂ ਦਿਖਾਣਾ ਹੈ, ਕਿਸੇ ਨਾਲ ਕਪਟ ਕਿਵੇਂ ਖੇਡਣਾ। ਹੁਣ ਬਾਬਾ ਫਰੀਦ ਸਾਹਿਬ ਇੰਨੇ ਕੱਟੜ ਨੇ ਨਮਾਜ਼ ਦੇ। ਮੈਂ ਆਪ ਜੀ ਨੂੰ ਇੱਕ ਵਾਰ ਅਰਜ਼ ਕੀਤੀ ਕਿ ਜਦੋਂ ਬਾਬਾ ਸਾਹਿਬ ਜੀ ਦਾ ਅੰਤਲਾ ਸਮਾਂ ਆਇਆ, ਕਿਹਾ ਜਾਂਦਾ ਹੈ ਕਿ ਇਹ ਨਮਾਜ਼ ਅਦਾ ਕਰਨ ਲੱਗੇ, ਇਹਨਾਂ ਨੂੰ ਵਜ਼ੂ ਕਰਾਇਆ ਗਿਆ। ਜਦੋਂ ਇਹਨਾਂ ਨਮਾਜ਼ ਪੜ੍ਹੀ ਤੇ ਨਮਾਜ਼ ਪੜ੍ਹਦਿਆਂ ਪੜ੍ਹਦਿਆਂ ਗਸ਼ੀ ਪੈ ਗਈ, ਇਹ ਬੇਹੋਸ਼ ਹੋ ਗਏ। ਜਦੋਂ ਬੇਹੋਸ਼ ਹੋਏ, ਚੇਲੇ ਮੁਰੀਦ ਕੋਲ ਸਨ, ਦੁਬਾਰਾ ਹੋਸ਼ ਵਿੱਚ ਆਏ ਤੇ ਕਹਿਣ ਲੱਗੇ ਮੈਂ ਨਮਾਜ਼ ਅਦਾ ਕਰ ਲਈ। ਅੱਗੇ ਉਹ ਚੇਲਿਆਂ ਨੇ ਮੁਰੀਦਾਂ ਨੇ ਕਿਹਾ ਨਹੀਂ, ਅੱਧ ਵਿਚਾਲੇ ਗਸ਼ੀ ਪੈ ਗਈ। ਕਹਿਣ ਲੱਗੇ ਲਿਆਓ ਪਾਣੀ, ਮੈਂ ਵਜ਼ੂ ਕਰਕੇ ਨਮਾਜ਼ ਅਦਾ ਕਰ ਲਵਾਂ। ਇੱਕ ਚੇਲੇ ਨੇ ਮੁਰੀਦ ਨੇ ਕਿਹਾ, ਕਹਿਣ ਲੱਗੇ ਬਾਬਾ ਸਾਹਿਬ ਆਪ ਹੁਣ ਆਖਰੀ ਮੁਕਾਮ ਤੇ ਹੋ, ਤੁਸੀਂ ਬੜੀ ਜ਼ਿੰਦਗੀ ਪਰਹੇਜ਼ਗਾਰੀ ਨਾਲ ਬਤੀਤ ਕੀਤੀ, ਬੜਾ ਸੰਯਮ ਰੱਖਿਆ, ਹੁਣ ਨਮਾਜ਼ ਦੀ ਲੋੜ। ਅੱਗੋਂ ਅਖੀਰਲੇ ਬਚਨ ਕਹੇ ਸਨ, ਕਹਿੰਦੇ ਤੈਨੂੰ ਮੇਰੇ ਅੰਦਰ ਦਾ ਕੀ ਪਤਾ, ਇਹ ਤਾਂ ਮੈਨੂੰ ਪਤਾ ਹੈ ਕਿ ਮੇਰਾ ਅੰਦਰ ਕਿੱਥੇ ਖਲੋਤਾ ਹੋਇਆ ਹੈ, ਮੈਂ ਨਮਾਜ਼ ਫਿਰ ਪੜ੍ਹਾਂਗਾ। ਅਖੀਰਲੇ ਬੋਲ ਸਨ, ਯਾ ਹਈ ਯਾ ਕਯੂਮ, ਤੂੰ ਹੀ ਰੱਬ ਸੱਚ ਹੈ। ਮੈਂ ਬੇਨਤੀ ਕਰਾਂਗਾ ਉਹ ਮਹਾਂਪੁਰਖ ਆਪਣੇ ਚਿੰਨ੍ਹ ਦਾ ਵੀ ਜ਼ਿਕਰ ਕਰ ਰਿਹਾ ਹੈ ਕਿ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ, ਤੇਰੇ ਮੋਢੇ ਤੇ ਮੁਸੱਲਾ ਹੈ, ਗਲ ਵਿੱਚ ਤੇਰੇ ਸੂਪ ਹੈ, ਜ਼ਬਾਨ ਤੇਰੀ ਮਿੱਠੀ ਹੈ ਗੁੜ ਵਰਗੀ, ਦਿਲ ਵਿੱਚ ਕੈਂਚੀਆਂ ਨੇ। ਤੇ ਬਾਬਾ ਸਾਹਿਬ ਕਹਿੰਦੇ ਨੇ ਬਾਹਰ ਦੀਸੈ ਚਾਨਣਾ ਦਿਲ ਅੰਧਿਆਰੀ ਰਾਤ। ਬਾਹਰ ਬਿਲਕੁਲ ਲਾਈਟਿੰਗ ਹੋਈ ਏ, ਦੀਪਕ ਟਿਮਟਮਾਉਂਦੇ ਨੇ, ਪਰ ਅੰਦਰ ਘਰ ਦੇ ਹਨੇਰਾ ਹੈ। ਮੈਂ ਤਾਂ ਬੇਨਤੀ ਕੀਤੀ ਜਿਹੜਾ ਇਹ ਸਵਈਆ ਹੈ ਨਾ, ਕਈ ਵਾਰੀ ਅਰਥ ਜਦੋਂ ਅੱਗੇ ਹੁਣ ਚੱਲਣਗੇ ਤੇ ਇਹ ਨਾ ਮਨ ਚ ਆ ਜਾਵੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨਿੰਦਿਆ ਕਰ ਰਹੇ। ਨਹੀਂ, ਸਤਿਗੁਰੂ ਨੇ ਆਪਣੀ ਬਾਣੀ 'ਚ ਕਿਹਾ, ਕਹਿੰਦੇ ਇਹ ਤੋਂ ਵੱਡੇ ਗਿਆਨੀ ਜਿਹਨੋਂ ਜਾਨੀ ਪੈ ਬਖਾਨੀ ਨਾਹੇ। ਗੁਰੂ ਗੋਬਿੰਦ ਸਿੰਘ ਦੇ ਬੋਲ ਨੇ। ਮਹਾਰਾਜ ਕਹਿੰਦੇ ਨੇ ਮੇਰੇ ਤੋਂ ਪਹਿਲਾਂ ਵੀ ਬੜੇ ਗਿਆਨਵਾਨ ਆਏ, ਉਹਨਾਂ ਗਿਆਨੀਆਂ ਨੇ ਰੱਜ ਕੇ ਕਥਾ ਵਿਚਾਰਾ ਕੀਤੀਆਂ। ਇਹ ਤੋਂ ਵੱਡੇ ਗਿਆਨੀ ਜਿਹਨੋਂ ਜਾਨੀ, ਸਮਝ ਲੱਗੇ ਵੀ ਪਖੰਡ ਹੈ, ਸਮਝ ਲੱਗ ਗਿਆ ਪਰਪੰਚ ਹੈ। ਇਹ ਤੋਂ ਵੱਡੇ ਗਿਆਨੀ ਜਿਹਨੋਂ ਜਾਨੀ ਪੈ ਬਖਾਨੀ ਨਾਹੇ, ਪਰ ਉਹ ਬੋਲੇ ਨਹੀਂ, ਐਸੋ ਨਾ ਪਰਪੰਚ ਮਨ ਭੂਲ ਆਨੀਅਤ ਹੈ। ਮੈਂ ਇਹੋ ਜਿਹੇ ਪਖੰਡ ਨੂੰ ਆਪਣੇ ਮਨ ਵਿੱਚ ਕਦੀ ਨਹੀਂ ਰੱਖਾਂਗਾ। ਇਹੀ ਬਚਨ ਮਹਾਰਾਜ ਜੀ ਦਾ ਕਿ ਜਿਮ ਜਿਮ ਕਹੀ ਤਿਮੈ ਤਿਮ ਕਹਿ ਹੂੰ, ਜਿਵੇਂ ਜਿਵੇਂ ਮੇਰਾ ਪਾਰ ਬ੍ਰਹਮ ਪਰਮੇਸ਼ਵਰ ਮੈਨੂੰ ਬੁਲਾਏਗਾ, ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਮੈਂ ਜ਼ਰੂਰ ਬੋਲਾਂਗਾ। ਜਿਮ ਜਿਮ ਕਹੀ ਤਿਮੈ ਤਿਮ ਕਹਿ ਹੂੰ, ਔਰ ਕਿਸੇ ਸੇ ਬੈਰ ਨਾ ਗਾਊਂ, ਮੇਰਾ ਕਿਸੇ ਨਾਲ ਕੋਈ ਵੈਰ ਥੋੜਾ। ਜਿਹੜਾ ਅਸੀਂ ਸਵਈਆ ਪੜ੍ਹਿਆ ਹੈ, ਮੈਂ ਆਸਾ ਕੀ ਵਾਰ ਚੋਂ ਇੱਕ ਸ਼ਲੋਕ ਲੈ ਲਿਆ, ਹੁਣ ਸੁਣਿਓ ਇਸ ਨੂੰ। ਮੁਸਲਮਾਨਾਂ ਸਿਫਤ ਸ਼ਰੀਅਤ, ਭਾਵੇਂ ਇਹਦੀ ਕਥਾ ਦਾਸ ਨੂੰ ਪਤਾ ਹੋ ਚੁੱਕੀ ਹੈ। ਮੁਸਲਮਾਨ ਸ਼ਰੀਅਤ ਦੀ ਕਿਤਾਬ ਪੜ੍ਹਦਾ ਹੈ, ਇਹ ਕੰਮ ਸ਼ਰ੍ਹਾ ਮੁਤਾਬਕ ਠੀਕ ਹੈ ਕਿ ਨਹੀਂ। ਹਾਲਾਂਕਿ ਉਹਦੀ ਸ਼ਰ੍ਹਾ ਦੇ ਅੰਦਰ ਨਮਾਜ਼ ਹੈ, ਵਜ਼ੂ ਹੈ, ਜ਼ਕਾਤ ਹੈ, ਹਜ ਹੈ, ਇਹ ਇਹੀ ਨੇ ਜੀ, ਰੋਜ਼ਾ ਹੈ, ਪੰਜ ਚੀਜ਼ਾਂ ਨੇ। ਉਹ ਜਦੋਂ ਵੀ ਪੜ੍ਹਦਾ ਇਹ ਕਹਿੰਦਾ ਮੇਰੇ ਸ਼ਰ੍ਹਾ ਮੁਤਾਬਕ ਇਹ ਠੀਕ ਹੈ, ਮੇਰੀ ਸ਼ਰ੍ਹਾ ਅਨੁਸਾਰ ਇਹ ਗਲਤ ਹੈ। ਮੁਸਲਮਾਨਾਂ ਸਿਫਤ ਸ਼ਰੀਅਤ, ਸੁਣਿਓ, ਸਿਫਤ ਰੱਬ ਦੀ ਨਹੀਂ, ਸਿਫਤ ਸ਼ਰੀਅਤ, ਜਿੱਥੇ ਬੈਠਦੇ ਨੇ ਆਪਣੀ ਸ਼ਰ੍ਹਾ ਦੀ ਹੀ ਸਿਫਤ ਕਰਦੇ ਨੇ ਤੇ ਦੂਜੇ ਦੇ ਮੱਤ ਨੂੰ ਨੀਵਿਆਂ ਦਿਖਾਉਂਦੇ ਪਏ ਆ। ਮਹਾਰਾਜ ਕਹਿੰਦੇ ਦੇਖੋ ਇਹ ਸੰਪਰਦਾ ਹੈ। ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੈ ਵਿਚਾਰ, ਉਹ ਕਿਤਾਬਾਂ ਪੜ੍ਹਦੇ ਨੇ ਸ਼ਰ੍ਹਾ ਦੀਆਂ ਤੇ ਉਹਦੀ ਵਿਚਾਰ ਕਰਦੇ ਨੇ। ਬੰਦੇ ਸੇ ਬੰਦੇ ਸੇ ਜੇ ਪਵੈ ਵਿੱਚ ਬੰਦੀ, ਦਾਸ ਨੇ ਅਰਥ ਕਰਦਿਆਂ ਇੱਥੇ ਕਿਹਾ ਸੀ ਬੰਦੀ ਦਾ ਅਰਥ ਇੱਥੇ ਬੰਦਗੀ ਨਹੀਂ। ਉਹ ਕਹਿੰਦੇ ਨੇ ਇਸ ਧਰਤੀ ਤੇ ਉਹ ਹੀ ਬੰਦੇ ਨੇ, ਬੰਦੇ ਸੇ ਉਹ ਹੀ ਬੰਦੇ ਨੇ ਜੇ ਪਵੈ ਵਿੱਚ ਬੰਦੀ, ਜਿਹੜੀ ਸ਼ਰ੍ਹਾ ਦੀ ਪਾਬੰਦੀ ਵਿੱਚ ਆਉਂਦੇ ਨੇ। ਫਿਰ ਬੇਨਤੀ ਸੁਣਿਓ, ਜਿਹੜੇ ਸ਼ਰ੍ਹਾ ਦੇ ਪਾਬੰਦ ਨੇ ਉਹ ਹੀ ਬੰਦੇ ਨੇ। ਮਹਾਰਾਜ ਕਹਿੰਦੇ ਨੇ ਵੇਖਣ ਕੋ ਦੀਦਾਰ, ਜਿਹੜੇ ਸ਼ਰ੍ਹਾ ਦੀ ਪਾਬੰਦੀ 'ਚ ਪੈ ਕੇ ਜ਼ਿੰਦਗੀ ਜੀ ਕੇ ਰੱਬ ਦੇ ਦੀਦਾਰ ਦੀ ਤਲਬ ਰੱਖਦੇ ਨੇ, ਅਸਲ 'ਚ ਉਹੀ ਬੰਦੇ ਨੇ। ਹੁਣ ਗੁਰਮਤਿ ਤਾਂ ਇਸ ਨੂੰ ਮੰਨਦੀ ਨਹੀਂ। ਗੁਰਮਤਿ ਤਾਂ ਕਹਿੰਦੀ ਹੈ ਨਹੀਂ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਏ। ਗੁਰਮਤਿ ਤਾਂ ਇਹ ਆਵਾਜ਼ ਦੇ ਕੇ ਕਹਿ ਰਹੀ ਹੈ, ਜਦੋਂ ਅਸੀਂ ਪਾਠ ਕਰਨੇ ਆ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ, ਹਜ਼ੂਰ ਗੁਰੂ ਗ੍ਰੰਥ ਸਾਹਿਬ, ਇਹ ਇਹਨੂੰ ਇੱਕ ਸੀਮਾ 'ਚ ਨਹੀਂ ਬੰਨ੍ਹਦੇ ਪਏ। ਮਹਾਰਾਜ ਕਹਿੰਦੇ ਨੇ ਕੋਈ ਰਾਮ ਬੋਲ ਰਿਹਾ, ਕੋਈ ਅੱਲਾਹ ਬੋਲ ਰਿਹਾ। ਗੁਰੂ ਗੋਬਿੰਦ ਸਿੰਘ ਕਹਿੰਦੇ ਆ ਦੇਰਾ ਮਸੀਤ ਸੋਈ ਪੂਜਾ ਨਵਾਜ ਹੋਈ, ਮਾਨਸ ਸਭ ਏਕ ਪੈ ਅਨੇਕੋ ਪ੍ਰਭਾਵ ਹੈ। ਦੇਵਤਾ ਅਦੇਵ ਦਚ ਗੰਧਰਵ ਤੁਰਕ ਹਿੰਦੂ, ਨਿਆਰੇ ਨਿਆਰੇ ਦੇਸਨ ਕੇ ਭੇਸ ਕੋ ਪ੍ਰਭਾਵ ਹੈ। ਮਹਾਰਾਜ ਕਹਿੰਦੇ ਆ ਏਕੈ ਨੈਣ ਏਕੈ ਕਾਨ ਏਕੈ ਦੇਹ ਏਕੈ ਬਾਨ, ਖਾਕ ਬਾਦ ਆਸ ਆਤਿਸ ਔਰ ਆਪ ਕੋ ਰਲਾਓ ਹੈ। ਮਹਾਰਾਜ ਕਹਿੰਦੇ ਕਿਉਂ ਦੀਵਾਰ ਖੜੀ ਕਰ ਰਹੇ ਆ ਸੰਪਰਦਾ ਦੀ?
ਮੁਸਲਮਾਨ ਦੀਆਂ ਵੀ ਅੱਖਾਂ ਦੋ, ਹਿੰਦੂ ਦੀਆਂ ਵੀ ਦੋ, ਬੋਧੀ ਦੀਆਂ ਵੀ ਦੋ, ਜਤੀ ਦੀਆਂ ਵੀ ਦੋ, ਜੈਨੀ ਦੀਆਂ ਵੀ ਦੋ, ਪਾਰਸੀ ਦੀਆਂ ਵੀ ਦੋ, ਪੰਜਾਂ ਤੱਤਾਂ ਦਾ ਸੁਮੇਲ, ਹੱਡ ਮਾਸ ਚੰਮ ਦੇ ਬੜੇ ਨੇ। ਤੇ ਮਹਾਰਾਜ ਕਹਿੰਦੇ ਨੇ ਅਸਲ 'ਚ ਵੱਖ-ਵੱਖ ਬੋਲੀਆਂ, ਵੱਖ-ਵੱਖ ਇਲਾਕੇ ਤੇ ਲੱਖ ਵੱਖ ਪਹਿਰਾਵੇ ਇਹਨਾਂ ਉੱਤੇ ਪ੍ਰਭਾਵ ਪਾਈ ਬੈਠੇ ਆ। ਬੋਲੀ ਦੇ ਥੱਲੇ, ਪਹਿਰਾਵੇ ਦੇ ਥੱਲੇ, ਕਲਚਰ ਦੇ ਥੱਲੇ ਜਿਹੜਾ ਰੱਬ ਨੇ ਸਿਸਟਮ ਪੈਦਾ ਕੀਤਾ ਉਹ ਸਾਰੀ ਦੁਨੀਆ ਦਾ ਕੇਵਲ ਇੱਕ ਹੈ। ਮੈਂ ਬੇਨਤੀ ਕਰਾਂਗਾ ਮਹਾਰਾਜ ਗੁਰਮਤਿ ਵਿੱਚ ਇਹੀ ਤਾਂ ਥੋੜਾ ਸੁਣੋ ਇਹਨੂੰ, ਇਹ ਹੋਰ ਨੁਕਤੇ। ਮੁਸਲਮਾਨਾਂ ਸਿਫਤ ਸਰੀ ਕਿਸੇ ਮੈਂ ਤੇ ਅਟੈਕ ਨਹੀਂ ਕਰ ਰਿਹਾ। ਵਾਹਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਚ ਇੱਕ ਸ਼ਬਦ ਕਹੇ, ਅਸੀਂ ਬੜੀ ਵਾਰੀ ਵਾਚਿਆ ਭਗਤ ਨਾਮਦੇਵ ਜੀ ਦਾ ਜੀ, ਉਹਨਾਂ ਨਾਲ ਬੀਤੀ। ਸਾਨੂੰ ਸਭ ਨੂੰ ਪਤਾ ਹੈ ਵੀ ਉਹ ਰਾਮ ਬੋਲਦੇ ਆ, ਪਰ ਜੋ ਤਸ਼ੱਦਦ ਉਹਨਾਂ ਤੇ ਹੋ ਰਿਹਾ ਹੈ ਉਹ ਇਸ ਗੱਲ ਦਾ ਹੋ ਰਿਹਾ ਹੈ ਕਿ ਇਹ ਕਾਫਰ ਦੀ ਜ਼ਬਾਨ 'ਚ ਰਾਮ ਦੀ ਥਾਂ ਤੇ ਖੁਦਾ ਕਿਉਂ ਨਹੀਂ ਨਿਕਲਦਾ, ਅੱਲਾਹ ਕਿਉਂ ਨਹੀਂ ਬੋਲਦਾ। ਇਹ ਗੱਲ ਗੁਰੂ ਗੋਬਿੰਦ ਸਿੰਘ ਕਹਿ ਰਹੇ ਆ। ਕਹਿੰਦੇ ਨੇ ਭਲੇ ਲੋਕੋ, ਤੁਸੀਂ ਆਪਣੇ ਰੱਬ ਦੇ ਲਫ਼ਜ਼ਾਂ ਨੂੰ ਲੜਾ ਰਹੇ ਹੋ, ਤੁਸੀਂ ਆਪਣੇ ਆਪਣੇ ਅਡੰਬਰ ਦਾ ਪ੍ਰਸਾਰ ਕਰ ਰਹੇ ਹੋ, ਪਰ ਜਿਹਦੀਆਂ ਗੱਲਾਂ ਤੁਸੀਂ ਕਰਦੇ ਪਏ ਉਹਦੇ ਤੇ ਆਸਥਾ ਕੋਈ ਨਹੀਂ, ਉਹਦੇ ਤੇ ਭਰੋਸਾ ਕੋਈ ਨਹੀਂ। ਜਿਵੇਂ ਆਪਾਂ ਬਾਣੀ 'ਚ ਪੜ੍ਹਦੇ ਹਾਂ ਕਿ ਰੁਦਨ ਕਰੈ ਨਾਮੇ ਕੀ ਮਾਏ, ਛੋੜ ਰਾਮ ਕੀ ਨਾ ਭਜੈ ਖੁਦਾਏ। ਉਹ ਕਹਿੰਦਾ ਨਾ ਹੂੰ ਤੇਰਾ ਪੁੰਗੜਾ ਨਾ ਤੂੰ ਮੇਰੀ ਮਾਏ, ਪਿੰਡ ਪਰੈ ਤੋ ਹਰ ਗੁਣ ਗਾਏ, ਮੈਂ ਵਿਸ਼ੇ ਵਿੱਚ ਰਹਾਂ। ਤਿੰਨ ਕੁ ਬਚਨ ਮੈਂ ਲੈਣੇ ਨੇ ਬਾਣੀ ਚੋਂ ਪਹਿਲਾਂ ਇਹਦੇ ਅਰਥ ਕਰਨ ਲਈ। ਮਹਾਰਾਜ ਕਹਿੰਦੇ ਨੇ ਮੁਸਲਮਾਨਾਂ ਸਿਫਤ ਸ਼ਰੀਅਤ ਪਰ ਪੜ ਕਰੇ ਵਿਚਾਰ, ਬੰਦੇ ਸੇ ਜੇ ਪਵੈ ਵਿੱਚ ਬੰਦੀ ਵੇਖਣ ਕੋ ਦੀਦਾਰ। ਅਗਲਾ ਫਿਰਕਾ ਹਿੰਦੂ ਸਾਲਾਹੀ ਸਾਲਾਹਣ ਦਰਸ਼ਨ ਰੂਪ ਅਪਾਰ। ਹਿੰਦੂ ਸਲੋਤਾ ਕਰਦੇ ਆ, ਕਈ ਸੱਜਣ ਦਰਸ਼ਨ ਦੇ ਅਰਥ ਖੱਟ ਦਰਸ਼ਨ ਕਰਦੇ ਆ ਜੀ, ਛੇ ਸ਼ਾਸਤਰ, ਉਹ ਛੇ ਸ਼ਾਸਤਰਾਂ ਦੀ ਵਿਚਾਰ ਵੀ ਕਰਦੇ ਆ, ਪ੍ਰਭੂ ਦੇ ਦਰਸ਼ਨਾਂ ਦੀ ਗੱਲ ਵੀ ਕਰਦੇ ਨੇ। ਪਰ ਮਹਾਰਾਜ ਕਹਿੰਦੇ ਤੀਰਥ ਨਾਵੇਂ, ਅਖੀਰ ਤੇ ਉਹ ਵੀ ਆ ਕੇ ਜਲ ਦੇ ਇਸ਼ਨਾਨ ਤੱਕ ਸੀਮਤ ਨੇ। ਤੀਰਥ ਨਾਵੇਂ ਤੇ ਪੂਜਾ ਅਰਚਾ ਕਰਦੇ ਨੇ, ਅਗਰ ਵਾਸ ਬਹਿਕਾਰ, ਉਹ ਸਿਰਫ ਪੂਜਾ ਲਈ ਸੁਗੰਧੀ ਤੇ ਜ਼ਿਆਦਾ ਜ਼ੋਰ ਦੇ ਰਹੇ। ਹਿੰਦੂ ਸਾਲਾਹੀ ਸਾਲਾਹਨ ਦਰਸ਼ਨ ਰੂਪ ਅਪਾਰ, ਤੀਰਥ ਨਾਮੈ ਅਰਚਾ ਪੂਜਾ ਅਗਰਵਾਸ ਬਹਿਕਾਰ। ਬਹਿਕਾਰ ਦਾ ਅਰਥ ਤੇ ਮਹਿਕਾਰ ਹੈ ਸੁਗੰਧੀ, ਅਗਰਵਾਸ ਬਹਿਕਾਰ। ਜੋਗੀ ਸੁਨ ਧਿਆਨ ਜੇਤੇ, ਜੋਗੀ ਜਿਹੜੇ ਨੇ ਉਹ ਸੁਨ ਦਾ ਜ਼ਿਕਰ ਕਰਦੇ ਨੇ। ਅਲਖ ਨਾਮ ਕਰਤਾਰ, ਉਸ ਕਰਤਾਰ ਨੂੰ ਅਲਖ ਅਲਖ ਕਹਿ ਕੇ ਬੋਲਦੇ ਆ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ, ਉਹ ਸੂਖਸ਼ਮਤਾ ਦੀ ਗੱਲ ਕਰਦੇ ਆ, ਉਸ ਨੂੰ ਨਿਰੰਜਨ ਕਹਿੰਦੇ ਆ, ਉਸ ਨੂੰ ਨਿਰਾਕਾਰ ਕਹਿੰਦੇ ਆ। ਪਰ ਜਦੋਂ ਧਿਆਨ ਬੈਠਣ ਦੇ ਆ ਤੇ ਮਹਾਰਾਜ ਕਹਿੰਦੇ ਨੇ ਕਈ ਉਹ ਵੀ ਕਾਇਆ ਦਾ ਧਿਆਨ ਧਰ ਕੇ ਬੈਠੇ ਹੋਏ ਆ, ਜਿਹਨੂੰ ਨਿਰੰਕਾਰ ਕਹਿੰਦੇ ਆ, ਫਿਰ ਉਹ ਆਕਾਰ ਕਿਵੇਂ ਬਣਾ ਲੈਣਗੇ। ਫਿਰ ਬੇਨਤੀ ਸੁਣੀ, ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ, ਸਤੀਆਂ ਮਨ ਸੰਤੋਖ ਉਪਜੈ ਮਹਾਰਾਜ ਕਹਿੰਦੇ ਜਿਹੜੇ ਦਾਨੀ ਨੇ ਉਹਨਾਂ ਦੇ ਮਨ 'ਚ ਸੰਯਮ ਪੈਦਾ ਹੋ ਗਿਆ। ਮੰਨ ਲਓ ਕਿਸੇ ਨੇ ਦਾਨ ਪੁੰਨ ਕੀਤਾ, ਉਹਦਾ ਕੰਮ ਬਹੁਤ ਚੱਲਿਆ, ਉਹ ਵੀ ਕਹਿੰਦੇ ਨੇ ਆਪਣਾ ਜੇਬ ਖਰਚਾ ਘਟਾਓ, ਆਪਾਂ ਵੀ ਦਾਨ ਪੁੰਨ ਕਰੀਏ। ਇੱਥੇ ਸੰਤੋਖ ਦਾ ਅਰਥ ਸਿਮਰਨ ਨਹੀਂ ਆਇਆ, ਸੰਤੋਖ ਨਹੀਂ। ਇੱਥੇ ਹੱਠ ਕਰਕੇ ਪੈਸਾ ਜਮ੍ਹਾਂ ਕਰ ਲਿਆ, ਇਸ ਕਰਕੇ ਕਿ ਇਹਦਾ ਦਾਨ ਕਰਾਂਗਾ ਤੇ ਮੈਨੂੰ ਫਲ ਬੜਾ ਮਿਲੇਗਾ। ਸੁਣਿਓ ਦੋ ਤੁਕਾਂ। ਸਤੀਆਂ ਮਨ ਸੰਤੋਖ ਉਪਜੈ, ਸੰਯਮ ਪੈਦਾ ਹੋ ਗਿਆ ਵੀ ਪੈਸਾ ਬਚਾਓ। ਕਾਹਦੇ ਲਈ? ਦੇਣਾ ਕਹਿ ਵਿਚਾਰ, ਆਪਾਂ ਦਾਨ ਦਿਆਂਗੇ। ਮਹਾਰਾਜ ਕਹਿੰਦੇ ਦਾਨ ਰੱਬ ਲਈ ਨਹੀਂ, ਅਗਲੀ ਤੁਕ ਫਿਰ ਇਹਨੂੰ ਕਲੀਅਰ ਕਰੇਗੀ। ਦੇ ਦੇ ਮੰਗੈ ਸਹਿਸਾ ਗੁਣਾ, ਉਹ ਇੱਕ ਗੁਣਾ ਦਿੰਦੇ ਆ, ਉਹਦੇ ਬਦਲੇ ਹਜ਼ਾਰ ਗੁਣਾ ਰੱਬ ਦੇ ਨਾਮ ਤੇ ਦਾਨ ਦੇ ਨਾਂ ਤੇ ਆਸ ਰੱਖਦੇ ਆ, ਹਜ਼ਾਰ ਗੁਣਾ ਵਾਪਸੀ ਹੋਵੇ ਤੇ ਨਾਲ ਇਹ ਵੀ ਆਸ ਰੱਖਦੇ ਆ ਸ਼ੋਭ ਕਰੇ ਸੰਸਾਰ, ਲੋਕਾਂ ਵਿੱਚ ਸਾਡੀ ਇਸ ਗੱਲ ਦੀ ਸ਼ੋਭਾ ਹੋਣੀ ਚਾਹੀਦੀ ਏ ਕਿ ਅਸੀਂ ਦਾਨ ਦਿੱਤਾ ਹੈ। ਮੈਂ ਤਾਂ ਕਿਹਾ ਵੀ ਇਹ ਲਫ਼ਜ਼ ਜਿਹੜਾ ਸਵਈਆ ਹੈ, ਇਹਨੂੰ ਅਰਥ ਕਰਨ ਤੋਂ ਪਹਿਲਾਂ ਥੋੜਾ ਜਿਹਾ ਬਾਣੀ ਦਾ ਬੇਸ ਬਣ ਜਾਏਗਾ, ਬੜੀ ਹੋਰ ਸਮਝ ਸੌਖੀ ਪਏਗੀ। ਹੁਣ ਸਤੀਆਂ ਮਨ ਸੰਤੋਖ ਉਪਜੈ ਦੇਣਾ ਕਹਿ ਵਿਚਾਰ। ਦਾਨ ਨੂੰ ਗੁਰੂ ਗ੍ਰੰਥ ਸਾਹਿਬ ਮੰਨਦੇ ਆ ਜੀ, ਪਰ ਭਗਤੀ ਸੰਯੁਕਤ ਦਾਨ ਨੂੰ ਮੰਨਿਆ ਗਿਆ। ਫਿਰ ਬੇਨਤੀ ਸੁਣਿਓ, ਹੁਣ ਇਹ ਕਹਿਣਾ ਨਹੀਂ ਗੁਰਮਤਿ ਵਿੱਚ ਜਾਣ ਦਾ ਕਨਸੈਪਟ ਹੀ ਕੋਈ ਨਹੀਂ, ਗੁਰੂ ਨੂੰ ਦਾਨ ਨਹੀਂ ਕੀਤਾ ਜਾਂਦਾ, ਉਂਝ ਦਾਨ ਮੰਨਿਆ ਗਿਆ ਬਾਣੀ 'ਚ, ਪਰ ਭਗਤੀ ਸਭ ਤੋਂ ਸ਼੍ਰੋਮਣੀ ਹੈ। ਜਦੋਂ ਕੋਈ ਸਿਮਰਨ ਵਿੱਚ ਭਿੱਜੀ ਕੋਈ ਰੂਹ ਸੱਚ ਏਵੇ ਕਿਸੇ ਲੋੜਵੰਦ ਦੀ ਝੋਲੀ 'ਚ ਕੁਝ ਪਾਉਂਦੀ ਏ, ਉਹ ਇੱਕ ਕਰਤਾ ਬਣ ਕੇ ਨਹੀਂ ਪਾਉਂਦੀ। ਸੁਣਿਓ, ਸਿੱਖ ਜਦੋਂ ਦਾਨ ਕਰਦਾ ਉਹ ਕਦੀ ਕਰਤਾ ਦਾਨ ਬਣ ਕੇ ਦਾਨ ਨਹੀਂ ਕਰਦਾ, ਉਹ ਦਾਨ ਪੁੰਨ ਕਰੇਗਾ, ਪਰ ਦਾਨ ਪੁੰਨ ਕਰਕੇ ਕਰਤੇ ਦਾ ਸ਼ੁਕਰਾਨਾ ਕਰੇਗਾ ਜਿਹਨੇ ਦੇਣ ਵਾਸਤੇ ਕੋਈ ਦਿੱਤਾ ਹੈ। ਮੇਰੀ ਸ਼ਾਇਦ ਬੇਨਤੀ ਸਮਝ ਗਏ ਹੋਗੇ। ਜੇ ਪ੍ਰਸਾਦ ਕਰੈ ਪੁੰਨ ਬੋ ਦਾਨ, ਇਹ ਕਿਰਿਆ ਹੈ, ਪਰ ਮਹਾਰਾਜ ਕਹਿੰਦੇ ਮਨ ਆਠ ਪਹਿਰ ਕਰ ਤਿਸ ਕਾ ਧਿਆਨ, ਅੱਠੇ ਪਹਿਰ ਉਹਨੂੰ ਚੇਤੇ ਕਰ ਜਿਹਨੇ ਤੈਨੂੰ ਦੇਣ ਵਾਸਤੇ ਕੋਈ ਦਿੱਤਾ ਹੋਇਆ ਹੈ। ਫਰਕ ਹੈ ਨਾ ਜੀ। ਮੈਂ ਬੇਨਤੀ ਕੀਤੀ, ਉਹ ਦਾਨ ਭਗਤੀ ਸੰਯੁਕਤ ਹੈ, ਸਿਮਰਨ ਸੰਯੁਕਤ ਹੈ। ਉਹ ਦਾਨ ਜਿਹਨੂੰ ਭਾਈ ਸਾਹਿਬ ਜੀ ਕਹਿੰਦੇ ਆ ਕਿ ਹੱਥੋਂ ਦੇ ਕੇ ਭਲਾ ਮਨਾਵੇ, ਅਹਿਸਾਨ ਨਾ ਕਰੇ। ਫਿਰ ਬੇਨਤੀ ਹੈ ਕਿ ਕਿਸੇ ਬੰਦੇ ਨੂੰ ਕੁਝ ਦੇਵੇ, ਦੇਣ ਤੋਂ ਬਾਅਦ ਅਹਿਸਾਨ ਨਾ ਕਰੇ, ਮੈਂ ਤੇਰੀ ਮਦਦ ਕੀਤੀ, ਸੱਚ ਇਹ ਰੱਬ ਦਾ ਭਲਾ ਮਨਾਵੇ, ਤੂੰ ਕਿਰਪਾ ਕੀਤੀ ਮੈਂ ਸੇਵਾ ਕਰ ਸਕਿਆ। ਮਹਾਰਾਜ ਸੱਚੇ ਪਾਤਸ਼ਾਹ ਇਹੀ ਬਚਨ ਕਰਦੇ ਆ। ਮੈਂ ਫਿਰ ਬੇਨਤੀ ਕਰਾਂਗਾ ਕਿ ਉਸ ਤੁਕ ਤੇ ਸਤੀਆਂ ਮਨ ਸੰਤੋਖ ਉਪਜੈ ਦੇਣਾ ਕਹਿ ਵਿਚਾਰ, ਦੇ ਦੇ ਮੰਗੈ ਸਹਿਸਾ ਗੁਣਾ ਸ਼ੋਭ ਕਰੈ ਸੰਸਾਰ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਆ ਅਸਲੀ ਗੱਲ ਕੀ ਹੈ? ਮਹਾਰਾਜ ਕਹਿੰਦੇ ਨਾਨਕ ਭਗਤਾਂ ਭੁੱਖ ਸਲਾਹਣ।
ਚਾਹੇ ਮੁਸਲਮਾਨ, ਚਾਹੇ ਜੋਗੀ, ਚਾਹੇ ਜਤੀ, ਚਾਹੇ ਹਿੰਦੂ, ਚਾਹੇ ਦਾਨੀ। ਕਹਿੰਦੇ ਦਰਅਸਲ ਅਸਲੀਅਤ ਵਿੱਚ ਇਨਸਾਨ ਉਹ ਹੈ ਪਰਮਾਤਮਾ ਦਾ ਭਗਤ ਜਿਹਦੇ ਅੰਦਰ ਇੱਕੋ ਭੁੱਖ ਲੱਗੀ ਹੈ ਕਿ ਮੈਂ ਪਾਰ ਬ੍ਰਹਮ ਪਰਮੇਸ਼ਵਰ ਨੂੰ ਜਪਣਾ ਹੈ। ਉਹਨੂੰ ਸਿਫਤ ਸਲਾਹ ਦੀ ਭੁੱਖ ਹੈ। ਨਾਨਕ ਭਗਤਾਂ ਭੁੱਖ ਸਲਾਹਣ ਸੱਚ ਨਾਮ ਆਧਾਰ, ਉਹ ਨਾਮ ਦੇ ਆਧਾਰ ਤੇ ਜਿੰਦੇ ਆ। ਮਹਾਰਾਜ ਕਹਿੰਦੇ ਆ, ਨਾਨਕ ਭਗਤਾਂ ਭੁੱਖ ਸਲਾਹਣ ਸੱਚ ਨਾਮ ਆਧਾਰ, ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤਿਆਂ ਪਾਸ਼ਾਰ। ਉਹ ਸਦਾ ਆਤਮਿਕ ਆਨੰਦ ਵਿੱਚ ਰਹਿੰਦੇ ਨੇ। ਉਹ ਗੁਣਾਂ ਵਾਲਿਆਂ ਦੇ ਪਾਸ਼ਾਰ ਦਾ ਅਰਥ ਉਹਨਾਂ ਦੇ ਚਰਨਾਂ ਦੀ ਧੂੜ ਬਣ ਕੇ ਰਹਿੰਦੇ ਆ। ਇਹ ਕਿਉਂ ਬੇਨਤੀ ਕੀਤੀ? ਹੁਣ ਇਸ ਸ਼ਲੋਕ ਵਿੱਚ ਮੁਸਲਮਾਨ, ਜੋਗੀ, ਹਿੰਦੂ ਆਦਿਕ ਦਾ ਜ਼ਿਕਰ ਆਇਆ। ਇੱਕ ਬਚਨ ਹੋਰ ਪੜ੍ਹ ਲਈਏ। ਕੀ ਗੱਲ ਗੁਰੂ ਗੋਬਿੰਦ ਸਿੰਘ ਸਾਨੂੰ ਸਮਝਾਣੀ ਚਾਹੁੰਦੇ ਆ? ਇਉਂ ਕਹਿ ਲਓ, ਮੈਂ ਤਾਂ ਇੱਕ ਮਨ ਚ ਆਇਆ ਸੀ ਕਿ ਦਸ ਸਵਈਏ ਨਾ ਆਸਾ ਦੀ ਵਾਰ ਦਾ ਨਿਚੋੜ ਜੇ, ਬਸ ਇੰਨੀ ਗੱਲ ਸਮਝ ਲਓ। ਦੇਖੋ ਸਤਿਗੁਰੂ ਨੇ ਇੱਕ ਬਚਨ ਕਹੇ, ਗਿਆਨੀ ਨੱਚੈ ਵਾਜੇ ਵਾਵੈ ਅਰੂਪ ਕਰੈ ਸ਼ਿੰਗਾਰ, ਉੱਚਾ ਕੂਕੈ ਵਾਦਾ ਗਾਵੈ ਜੋਧਾਂ ਕਾ ਵਿਚਾਰ, ਮੂਰਖ ਪੰਡਿਤ ਹਿਕਮਤ ਹੁਜਤ ਸੰਜੈ ਕਰੈ ਪਿਆਰ, ਧਰਮੀ ਧਰਮ ਕਰੈ ਗਵਾਵੈ। ਸਾਰੇ ਦੇਸ਼ ਕੋ ਦੇਖ ਰਹੇ ਹੋ, ਮਤ ਕੋ ਨਾ ਦੇਖਿਤ ਪ੍ਰਾਣਪਤੀ ਕੇ। ਧਰਮੀ ਧਰਮ ਕਰੈ ਗਵਾਵੈ, ਮੰਗੈ ਮੋਖ ਦਵਾਰ, ਜਤੀ ਸਦਾਵੈ ਜੁਗਤ ਨ ਜਾਣੈ, ਛੱਡ ਬਹਿ ਘਰ ਬਾਰ, ਸਭ ਕੋ ਪੂਰਾ ਆਪੇ ਹੋਵੈ, ਘਟ ਨਾ ਕੋਈ ਆਖੈ, ਪਤ ਪਰਵਾਣਾ ਪਿੱਛੇ ਪਾਈਐ ਤਾਂ ਨਾਨਕ ਤੋਲਿਆ ਜਾਪੈ। ਇਹ ਵੀ ਸ਼ਲੋਕ ਆਸਾ ਕੀ ਵਾਰ ਦਾ ਹੈ ਜੀ। ਥੋੜੇ ਜਿਹੇ ਦੇ ਅਰਥ ਕਰਾਂਗਾ ਕਿਉਂਕਿ ਪਹਿਲਾ ਸਵਈਆ ਥੋੜਾ ਜਿਹਾ ਔਖਾ ਬਿਖਮ ਵੀ ਹੈ ਕਿ ਉਹਦੇ ਅਰਥਾਂ ਵੱਲ ਆਪਾਂ ਜਾਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕੀ ਕਰ ਰਹੇ ਆ ਬਖਸ਼ਿਸ਼? ਗੁਰੂ ਨਾਨਕ ਸਾਹਿਬ ਕਹਿੰਦੇ ਨੇ ਗਿਆਨੀ ਨੱਚੈ, ਰਾਸਧਾਰੀਆਂ ਵੱਲ ਇਸ਼ਾਰਾ ਕੀਤਾ ਜੀ। ਗਿਆਨਵਾਨ ਪੁਰਸ਼ ਰਾਸ ਲੀਲਾ ਵਿੱਚ ਮਗਨ ਨੇ, ਰਾਸਧਾਰੀ ਨੇ, ਰਾਮ ਲੀਲਾ ਚ ਨੇ। ਚਲੋ ਅਸੀਂ ਵੀ ਉਸੇ ਸ਼੍ਰੇਣੀ ਚ ਆਉਂਦੇ ਹਾਂ। ਮੈਂ ਇੱਕ ਦਿਨ ਅਰਜ਼ ਕੀਤੀ ਸੀ, ਗੁਰਮੁਖੋ ਕੋਈ ਵਿਰਲਾ ਵਿਰਲਾ ਟਾਵਾਂ ਟਾਵਾਂ, ਐਵੇਂ ਝੂਠ ਬੋਲੀ ਜਾਈਏ ਮਾਰੇ ਹਜ਼ੂਰੀ ਚ, ਕੋਈ ਟਾਵਾਂ ਟਾਵਾਂ ਜਿਹਦੀ ਜ਼ਬਾਨ ਤੇ ਜੀਵਨ ਦੋਨੋਂ ਮੇਲ ਖਾਂਦੇ ਆ। ਨਹੀਂ ਤੇ ਜਿੰਨੀ ਕੁ ਤੱਤੀ ਹਵਾ ਚੱਲਦੀ ਪਈ ਹੈ ਨਾ, ਦੁਹਾਈ ਰੱਬ ਦੀ ਬੜਾ ਮੁਸ਼ਕਲ ਹੈ। ਫਿਰ ਬੇਨਤੀ ਹੈ, ਅਸੀਂ ਸਰੀਰਕ ਤੌਰ ਤੇ ਪਤਿਤ ਹੋਣ ਤੋਂ ਬਚ ਜਾਂਗੇ ਹੱਠ ਕਰਕੇ, ਪਤਾ ਨਹੀਂ ਸੁਰਤ ਕਿੰਨੀ ਵਾਰੀ ਦਿਨ ਚ ਪਤਿਤ ਹੁੰਦੀ ਹੈ, ਜਿੰਨਾ ਕਰਮਾਂ ਤੋਂ ਗੁਰੂ ਨੇ ਰੋਕਿਆ। ਸੱਚੀ ਮੁੱਚੀ ਸੋਚ ਕਰਕੇ ਬੜਾ ਪਤਿਤ ਹੁੰਦਾ ਅੰਦਰ। ਤੇ ਏਡੀ ਭੈੜੀ ਬਿਮਾਰੀ ਹੈ, ਇਹ ਉਮਰ ਵੀ ਨਹੀਂ ਵੇਖਦੀ। ਸੁਰਤ ਕਿਹੜੀ ਉਮਰ ਦੇਖਦੀ, ਭਾਵੇਂ ਬਜ਼ੁਰਗੀ ਆ ਜਾਏ।
ਹਜ਼ੂਰ ਕਹਿੰਦੇ ਨੇ ਗਿਆਨੀ ਸਿਰਫ ਨੱਚ ਰਿਹਾ, ਡਾਂਸ ਕਰ ਰਿਹਾ, ਐਕਟਿੰਗ ਕਰ ਰਿਹਾ। ਗਿਆਨੀ ਨੱਚੇ ਵਾਜੇ ਵਾਵੈ, ਵਾਜੇ ਵੱਜਦੇ ਨੇ, ਰਾਸਧਾਰੀ ਰਾਸ ਪਾ ਰਿਹਾ, ਰੂਪ ਕਰੇ ਸ਼ਿੰਗਾਰ, ਉਹ ਅਨੇਕਾਂ ਤਰ੍ਹਾਂ ਦਾ ਸ਼ਿੰਗਾਰ ਕਰ ਕਰਕੇ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ, ਇਮੋਸ਼ਨਲ ਕਰ ਰਿਹਾ। ਗਿਆਨੀ ਨੱਚੇ ਵਾਜੇ ਵਾਵੈ, ਰੂਪ ਕਰੇ ਸ਼ਿੰਗਾਰ, ਉੱਚਾ ਕੂਕੈ। ਢਾਡੀ ਸਾਹਿਬ ਉੱਚਾ ਉੱਚਾ ਗਾਉਂਦੇ ਆ, ਕੂਕੈ ਦਾ ਅਰਥ ਕੂਕਣਾ। ਵਾਦਾ, ਇੱਥੇ ਵਾਦਾ ਦਾ ਅਰਥ ਕਈਆਂ ਨੇ ਵਾਦ ਵਿਵਾਦ ਕੀਤਾ ਹੈ। ਇਹ ਗੁਰਮੁਖ ਵਿਦਵਾਨ ਵਾਦਾ ਦਾ ਅਰਥ ਵਾਰਾਂ ਕਰਦੇ ਆ। ਢਾਡੀ ਉੱਚੀ ਗਾਉਂਦੇ ਆ, ਯੋਧਿਆਂ ਦੀਆਂ ਵਾਰਾਂ ਗਣਾ ਗਾ ਕੇ ਸੁਣਾਉਂਦੇ ਆ ਕਿ ਫਲਾਣਾ ਯੋਧਾ ਇਸ ਤਰ੍ਹਾਂ ਹੋਇਆ। ਉੱਚਾ ਕੂਕੈ ਵਾਦਾ ਗਾਵੈ, ਜੋਧਾ ਕਾ ਵਿਚਾਰ। ਮੂਰਖ ਪੰਡਿਤ, ਮਹਾਰਾਜ ਕਹਿੰਦੇ ਨੇ ਹੈ ਵਿਦਵਾਨ ਪਰ ਮੂਰਖ ਹੈ। ਮੂਰਖ ਪੰਡਿਤ ਹਿਕਮਤ ਹੁਜਤ, ਸਿਆਣਾ ਹੈ ਪਰ ਉਸ ਗਿਆਨ ਨੂੰ ਜੋੜਨ ਦੀ ਥਾਂ, ਸੂਈ ਦੀ ਥਾਂ ਤੇ ਕੈਂਚੀ ਬਣਾ ਕੇ ਵਰਤਦਾ ਪਿਆ ਹੈ। ਦਰਜੀ ਕੋਲ ਜੀ ਚੀਜ਼ਾਂ ਤਾਂ ਦੋਨੋਂ ਹੀ ਨੇ ਨਾ, ਕੈਂਚੀ ਵੀ ਉਹਦੇ ਕੋਲ, ਸੂਈ ਵੀ ਉਹਦੇ ਕੋਲ। ਤੇ ਯਾਦ ਰੱਖਿਓ, ਗਿਆਨ ਬੰਦਾ ਜਿਸ ਬੰਦੇ ਕੋਲ ਬੁੱਧ ਗਿਆਨ ਹੈ, ਦੋਨੋਂ ਚੀਜ਼ਾਂ ਨੇ, ਉਹ ਜਿੱਥੇ ਮਰਜ਼ੀ ਚਾਹੇ ਕੈਂਚੀ ਦੀ ਸ਼ਬਦ ਵਰਤ ਕੇ ਪਾੜ ਕੇ ਲੀਰੋ ਲੀਰ ਕਰਦਾ, ਜਿੱਥੇ ਚਾਹੇ ਲੀਰੋ ਲੀਰ ਹੋਇਆ ਨੂੰ ਦੁਬਾਰਾ ਫਿਰ ਗੰਢਦਾ। ਮਹਾਰਾਜ ਕਹਿੰਦੇ ਆ ਦੇਖੋ ਇਹ ਕੀ ਹੋ ਰਿਹਾ। ਮੂਰਖ ਪੰਡਿਤ ਹਿਕਮਤ ਹੁਜਤ ਸੰਜੈ ਕਰੈ, ਸੰਜੈ ਦਰ ਤੇ ਮਾਇਆ ਇਕੱਠੀ ਕਰਦੇ ਨੇ, ਸੰਜੈ ਕਰੈ ਪਿਆਰ, ਧਰਮੀ ਧਰਮ ਕਰੈ ਗਵਾਵੈਂ। ਧਰਮ ਕਰਦੇ ਨੇ, ਜਿਹੜਾ ਬਚਨ ਅੱਜ ਮਹਾਰਾਜ ਕਰ ਰਿਹਾ, ਸ਼ਰਾਵਕ ਸ਼ੁੱਧ ਸਮੂਹ ਸਿਧਾਨ ਕੇ। ਧਰਮੀ ਧਰਮ ਕਰੈ ਗਵਾਵੈਂ, ਧਰਮ ਦੇ ਨਾਂ ਤੇ ਕਈ ਖੱਟ ਕਰਮ ਕਰਦੇ ਨੇ, ਰੱਬ ਨੂੰ ਥੋੜਾ ਮੰਗਦੇ ਆ। ਮੰਗੈ ਮੋਖ ਦੁਆਰ, ਕਹਿੰਦੇ ਸਾਨੂੰ ਮੁਕਤੀ ਚਾਹੀਦੀ। ਮਹਾਰਾਜ ਕਹਿੰਦੇ ਆ ਸਵਾਰਥ ਹੈ ਨਾ ਆਪਣਾ, ਮੈਂ ਮੁਕਤ ਹੋ ਜਾ। ਮਹਾਰਾਜ ਕਹਿੰਦੇ ਤੂੰ ਪਰਮਾਤਮਾ ਨੂੰ ਕਿਉਂ ਨਹੀਂ ਮੰਗਦਾ ਪਿਆ? ਸ੍ਰੀ ਪਤ ਸ੍ਰੀ ਭਗਵਾਨ ਦੀ ਕਿਰਪਾ ਕਿਉਂ ਨਹੀਂ ਮੰਗਦਾ ਪਿਆ? ਤੂੰ ਉਹਦੇ ਵਿੱਚ ਰੱਤੇ ਜਾਨ ਨੂੰ ਨਿਸ਼ਾਨਾ ਕਿਉਂ ਨਹੀਂ ਬਣਾਉਂਦਾ? ਮਹਾਰਾਜ ਜੀ ਬਚਨ ਕਰ ਰਿਹਾ ਕਿ ਦੇਖੋ, ਧਰਮੀ ਧਰਮ ਕਰੈ ਗਵਾਵੈਂ, ਮੰਗੈ ਮੋਖ ਦੁਆਰ, ਜਤੀ ਸਦਾਵੈਂ, ਜੁਗਤ ਨਾ ਜਾਣੈ, ਛੱਡ ਬਹਿ ਘਰ ਬਾਰ। ਜਤੀ ਬਣ ਗਏ ਪਰ ਜ਼ਿੰਦਗੀ ਜੀਣ ਦੀ ਜੁਗਤ ਨਹੀਂ ਆਈ। ਹੱਠ ਕਰਕੇ ਇੰਦਰੀਆਂ ਕਾਬੂ ਕਰ ਲਈਆਂ ਪਰ ਮਨਵਾ ਤੇ ਕਾਬੂ ਨਹੀਂ ਆਇਆ। ਬੇਨਤੀ ਹੈ ਕਿ ਦੇਖੋ ਆ ਬੱਚੇ ਬੰਬ ਲਿਆਉਂਦੇ ਨਾ ਦੀਵਾਲੀ ਵਾਲੇ ਦਿਨ ਜਾਂ ਕਿਤੇ ਪਟਾਕੇ ਚਲਾਉਂਦੇ ਆ, ਉਸ ਬੰਬ ਦਾ ਨਿੱਕਾ ਜਿਹਾ ਸੇਬਾ ਬਾਹਰ ਨਿਕਲਿਆ, ਛੋਟਾ ਜਿਹਾ, ਹਾਂਜੀ, ਉਹਨੂੰ ਅੱਗ ਲਾਉਂਦੇ ਆ। ਜੇ ਅੰਦਰ ਬਰੂਦ ਹੈ ਤੇ ਪਟਾਕਾ ਅਵਸ਼ ਪਏਗਾ, ਅੱਗ ਤਾਂ ਸਿਰਫ ਇਸ਼ਾਰਾ ਹੈ ਉਹਦੇ ਲਈ। ਜੇ ਅੰਦਰ ਬਰੂਦ ਕੋਈ ਨਹੀਂ ਨਾ ਤੇ ਪਟਾਕਾ ਨਹੀਂ ਪੈਣਾ। ਗੁਰਮੁਖੋ ਸੱਚ ਇਹ ਜੇ ਕਿ ਅੰਦਰ ਵਾਸ਼ਨਾ ਦਾ ਬਰੂਦ ਹੁੰਦਾ ਹੈ, ਬਾਹਰੋਂ ਥੋੜੀ ਜਿਹੀ ਅੱਗ ਮਿਲਣ ਦੀ ਦੇਰ ਏ ਬੰਦੇ ਦਾ ਪਟਾਕਾ ਪੈ ਜਾਂਦਾ ਹੈ। ਬਰੂਦ ਹੈ, ਸਿਰਫ ਇਸ਼ਾਰਾ ਮਿਲਦਾ, ਦੱਬੀ ਬੈਠਾ ਨਾ। ਮਹਾਰਾਜ ਬਖਸ਼ਿਸ਼ ਕਰ ਰਹੇ ਆ। ਕਹਿੰਦੇ ਜੋਗੀ ਜਤੀ ਬਣ ਗਏ ਪਰ ਜੁਗਤ ਨਹੀਂ ਆਈ। ਘਰ ਛੱਡ ਦਿੱਤਾ, ਪਰਿਵਾਰ ਛੱਡ ਦਿੱਤਾ, ਇਸਤਰੀ ਛੱਡ ਦਿੱਤੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਸੁਣੋ ਬੇਨਤੀ ਮਹਾਰਾਜ, ਜਿਹੜੀ ਮੈਂ ਬੇਨਤੀ ਕੀਤੀ, ਕਹਿੰਦੇ ਜਤੀ ਸਦਾਵੈ ਜੁਗਤ ਨਾ ਜਾਣੈ, ਚਿਤ ਲਾਇਆ ਪਰ ਨਾਰੀ। ਆਪਣਾ ਘਰ ਛੱਡ ਦਿੱਤਾ ਪਰ ਸੁਰਤ ਤਾਂ ਦੂਜੀਆਂ ਔਰਤਾਂ ਵੀ ਚਲੀ ਗਈ। ਜ਼ਿੰਦਗੀ ਜੀਣ ਦਾ ਤਰੀਕਾ ਨਹੀਂ ਆਇਆ। ਵਰਮੀ ਮਾਰੀ ਸਾਪ ਨਾ ਮਾਰੀ। ਉੱਪਰੋਂ ਖੁੱਡ ਬੰਦ ਕਰਨ ਦੇ ਨਾਲ ਸੱਪ ਨਹੀਂ ਮਰਦਾ, ਸੱਪ ਨੂੰ ਤਾਂ ਕੱਢ ਕੇ ਮਾਰਨਾ ਪਏਗਾ।